ਅਸੀਂ ਇਹ ਕਮਿਟਿਡ ਹੈ ਉਹ ਕਮਿਟਿਡ ਦੇ ਨਾਲ-ਨਾਲ ਅਸੀਂ ਫੰਡਾਮੈਂਟਲ ਜਿਹੜੀਆਂ ਰਾਈਟ ਨੇ ਉਹ ਵੀ ਸਾਡੇ ਅਸੀਂ ਮੰਗਦੇ ਆਂ ਕਿ ਸਾਨੂੰ ਉਹ ਵੀ ਦਿੱਤੇ ਜਾਣ ਸੋ ਸਾਥੀਓ ਇਹ ਚੀਜ਼ਾਂ ਤੋਂ ਇਹ ਸਰਕਾਰਾਂ ਮਨੁਕਰ ਹੋਈ ਨਾ ਇਹ ਮੈਨੇਜਮੈਂਟ ਮਨੁਕਰ ਹੋਈ ਮੈਂ ਫੇਰ ਤੁਹਾਨੂੰ ਅਪੀਲ ਕਰਦਾ ਅੱਜ ਇਸ ਸਟੇਜ ਤੋਂ ਟਾਈਮ ਬਹੁਤ ਹੋ ਗਿਆ ਬੜੇ ਡਿਸਿਪਲਨ ਦੇ ਨਾਲ ਬੜੀ ਸ਼ਾਂਤੀ ਦੇ ਨਾਲ ਡੈਮੋਕਰੈਟਿਕ ਬੇਰੇ ਨਾਲ ਅਸੀਂ ਜਿਹੜਾ ਮਾਰਚ ਹੈ ਉਹ ਮਾਰਚ ਕਰਾਂਗੇ ਮਾਰਚ ਕਰਾਂਗੇ ਤੇ ਉਹਦੇ ਬਾਅਦ ਸਾਡੀ ਗੱਲ ਹੋਈ ਹੈ ਉੱਥੇ ਕਿ ਸੀਐਚਬੀ ਵਾਲੇ ਕੰਮ ਕੱਟੋ-ਕਾਟੋ ਉਹਨਾਂ ਨੂੰ ਮਸਟਰੌਲ ਤੇ ਲੈ ਲਿਆ ਜਾਵੇ ਸਾਡੇ ਕੰਟਰੈਕਚੁਅਲ ਵਰਕਰ ਕੱਟੋ-ਕਾਟੋ ਉਹਨਾਂ ਨੂੰ ਕੰਟਿੰਜੈਂਟ ਬਣਾ ਦਿੱਤਾ ਜਾਵੇ ਇਹ ਸਾਥੀਓ ਕਿੰਨੀ ਕਬੱਡੀ ਗੱਲ ਹੈ ਬਿਜਲੀ ਬੋਰਡ ਦੇ ਅੰਦਰ ਬਹੁਤ ਕੁਝ ਹੈ ਜਿਹੜਾ ਰੇੜੀਆਂ ਬੰਨੀ ਆ ਲੈ ਜਾ ਰਹੀਆਂ ਅਸੀਂ ਉਸ ਗੱਲ ਦੇ ਖਿਲਾਫ ਨਹੀਂ ਐ ਅਸੀਂ ਉਸ ਗੱਲ ਦੇ ਖਿਲਾਫ ਨਹੀਂ ਐ ਲੇਕਿਨ ਜੇ ਵੰਡਦੇ ਐ ਨਾ ਆਪਣੀ ਝੋਲੀ ਚੋਂ ਤਾਂ ਸਾਨੂੰ ਟਾਈਮ ਦੀ ਜਿਹੜੀ ਸਬਸਿਡੀ ਉਹ ਦੇ ਦਿੱਤੀ ਜਾਵੇ ਮੁੱਖ ਮੰਤਰੀ ਦੇ ਬਿਆਨ ਅਖਬਾਰਾਂ ਦੇ ਵਿੱਚ ਰੇਡੀਓ ਦੇ ਵਿੱਚ ਟੀਵੀ ਦੇ ਵਿੱਚ ਆਂਦਾ ਹੈ ਵੀ ਅਸੀਂ ਪੂਰੀ ਸਬਸਿਡੀ ਦੇ ਦਿੱਤੀ ਐ ਪਰ ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕਰਦੇ ਆ ਉਹ ਕਹਿੰਦੇ ਅਸੀਂ ਬਨਰਟੀ ਸਾਥ ਦੇਣਾ ਪ੍ਰਧਾਨ ਜੀ ਬਨਰਟੀ ਸਾਥ ਦੇ ਐ ਮੈਂ ਕਿਹਾ ਬਲਦੇਵ ਸਰਾ ਨੂੰ ਮੈਂ ਤੇ ਉੱਠ ਕੇ ਕਹਿ ਇੱਕ ਵਾਰੀ ਆਪਣੀ ਸੀਟ ਤੋਂ ਤੂੰ ਕੀ ਪੋਸਟ ਤੇ ਐ ਤੂੰ ਇੱਕ ਵਾਰੀ ਕਹਿ ਆਪਣੀ ਪੋਸਟ ਤੇ ਉੱਠ ਕੇ ਤੇ ਅਸੀਂ ਬਨੌਟੀ ਸਾਧੇ ਐ ਕਿਉਂਕਿ ਤੁਹਾਨੂੰ ਮਲਾਈ ਵਾਲੀਆਂ ਪੋਸਟਾਂ ਮਿਲੀਆਂ ਐ ਤੁਹਾਨੂੰ ਮਲਾਈ ਖਾਣ ਵਾਲੀਆਂ ਪੋਸਟਾਂ ਮਿਲੀਆਂ ਹੋਈਆਂ ਨੇ ਤੁਸੀਂ ਇਹਨਾਂ ਨੂੰ ਬਚਾਉਣ ਦੇ ਲਈ ਤੁਸੀਂ ਆਵਾਜ਼ ਨਹੀਂ ਚੱਕ ਰਹੇ ਲੋਕਾਂ ਦੀ ਜਦੋਂ ਤੂੰ ਇੰਜੀਨੀਅਰਿੰਗ ਐਸੋਸੀਏਸ਼ਨ ਦਾ ਪ੍ਰਧਾਨ ਸੀਗਾ ਉਦੋਂ ਸਾਡੇ ਨਾਲ ਮੀਟਿੰਗਾਂ ਕੁਝ ਹੋਰ ਕਰਦਾ ਸੀਗਾ ਲੇਕਿਨ ਜਦੋਂ ਤੁਸੀਂ ਐਮ ਡੀ ਦੀ ਕੁਰਸੀ ਤੇ ਬੈਠਿਆ ਉਦੋਂ ਤੂੰ ਤੇਰੀ ਆਪ ਹੋਰ ਹੋ ਗਈ ਔਰ ਉਸੇ ਦਿਨ ਕਹਿ ਦਿੱਤਾ ਸੀਗਾ ਵੀ ਤੁਸੀਂ ਨੌ ਵਾਲਾ ਰੋਲ ਕਰਨਾ ਤੇ ਮੈਂ ਸਾਸ ਵਾਲਾ ਰੋਲ ਕਰਨਾ ਔਰ ਅਸੀਂ ਨਿਵਾਇਆ ਹੈ ਅਸੀਂ ਉਹਨੂੰ ਚੰਗੀ ਅਕਲ ਦੇ ਕੇ ਥੋਰਿਆ ਹੈ 24 ਦੇ ਵਿੱਚ ਬਹੁਤ ਦੁਖੀ ਹੋ ਗਿਆ ਸੀਗਾ ਬੜੀਆਂ ਲੇਲਾਈਆਂ ਕਰਦਾ ਸੀਗਾ ਫਾਰਮ ਤੇ ਔਰ 16 17 ਸੈਕੂਲਰ ਹੈ ਜਿਹੜੇ ਉਹ ਤੁਹਾਡੀ ਚਾਰਨਾ ਦੇ ਵਿੱਚ ਤੁਸੀਂ ਜ਼ੋਰ ਨਾਲ ਧੱਕੇ ਨਾਲ ਲੈ ਆਏ ਔਰ ਪਰਵਾਏ ਆ ਤੁਸੀਂ ਇਹ ਪਾਵਰ ਰੱਖਦੇ ਹੋ ਸੋ ਸਾਥੀਓ ਤੁਸੀਂ ਇੱਕ ਤਾਕਤ ਹੈ ਸਾਡੀ ਇਸ ਤਾਕਤ ਨੂੰ ਮੇਰੀ ਬੇਨਤੀ ਹੈ ਸਾਰਿਆਂ ਦੇ ਚਰਨਾਂ 'ਚ ਮੈਂ ਅਪੀਲ ਕਰਦਾ ਕਿ ਕੋਈ ਬڑا ਛੋਟਾ